ਪਿਪਲਾ ਮੁਹੱਲੇ ਵਿਖੇ ਚੋਰਾਂ ਵੱਲੋਂ ਇੱਕ ਬੰਦ ਪਏ ਮਕਾਨ ਵਿੱਚ ਚੋਰੀ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਮਕਾਨ ਮਾਲਕ ਦਾ ਹੋਇਆ। ਇਸ ਨੁਕਸਾਨ ਵਿੱਚ ਐਲਈਡੀ ਤੋਂ ਲੈ ਕੇ ਨਲਕੇ ਦੀਆਂ ਟੂਟੀਆਂ ਤੱਕ ਸ਼ਾਮਿਲ ਸਨ, ਪਰ ਨੁਕਸਾਨ ਹੋਰ ਹੋ ਸਕਦਾ ਸੀ ਜੇਕਰ ਗੁਆਂਢੀਆਂ ਵੱਲੋਂ ਰੌਲਾ ਨਾ ਪਾਇਆ ਜਾਂਦਾ। ਗੁਆਂਢੀਆਂ ਨੇ ਦੱਸਿਆ ਕਿ ਉਹ ਨਮਾਜ਼ ਦੇ ਟਾਈਮ ਨਮਾਜ਼ ਪੜ੍ਹਨ ਜਾ ਰਹੇ ਸਨ ਕਿ ਉਹਨਾਂ ਨੇ ਬੰਦ ਪਏ ਇਸ ਮਕਾਨ ਵਿੱਚ ਖੜੱਕਾ ਸੁਣਿਆ, ਜਿਸ ਦੇ ਚਲਦਿਆਂ ਉਹਨਾਂ ਨੇ ਰੌਲਾ ਪਾਇਆ ਤੇ ਅੰਦਰੋਂ ਜਿਹੜੇ ਚੋਰ ਸਨ, ਉਹ ਰੌਲਾ ਸੁਣ ਕੇ ਉੱਥੋਂ ਭੱਜ ਗਏ। ਕੁਝ ਸਮਾਨ ਉਹ ਆਪਣੇ ਨਾਲ ਲੈ ਗਏ ਤੇ ਕੁਝ ਸਮਾਨ ਉੱਥੇ ਹੀ ਉਹ ਛੱਡ ਗਏ। ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਇਸ ਬੰਦ ਪਏ ਮਕਾਨ ਦੇ ਮਾਲਕ ਅੰਮ੍ਰਿਤਸਰ ਵਿਖੇ ਰਹਿੰਦੇ ਨੇ ਤੇ ਜਿਨ੍ਹਾਂ ਨੇ ਉਹਨਾਂ ਨੂੰ ਜਾਣਕਾਰੀ ਵੀ ਇਸ ਬਾਰੇ ਦਿੱਤੀ ਤੇ ਨਾਲ ਹੀ ਉਹਨਾਂ ਨੇ ਪੁਲਿਸ ਨੂੰ ਵੀ ਇਹਨਾਂ ਚੋਰਾਂ ਤੋਂ ਜਲਦ ਤੋਂ ਜਲਦ ਫੜਨ ਲਈ ਵੀ ਕਿਹਾ। ਨੂੰ ਦੱਸ ਦਿੰਦੇ ਹਾਂ ਕਿ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ ਤੇ ਪੁਲਿਸ ਨੂੰ ਹੋਰ ਵੀ ਸਖਤੀ ਵਰਤਣ ਦੀ ਜ਼ਰੂਰਤ ਹੈ।
भाई, क्या हुआ आज?
ये आज मतलब कोई 3:45 बजे के करीब हमारा नमाज का टाइम होता है, हम उस टाइम उठते और सामने से मतलब आवाज़ आई अंदर से खटखट होने की, तो उधर उठा तो फिर हमने देखा कि बंदा ਕੰਧ ਨਾਲ ਟੱਪ ਕੇ, ਗੇਟ ਨਾਲ ਟੱਪ ਕੇ तो बाहर भागा, दौड़ा ही। जब उसको कहा ही, उसके बाद भैया को उठाया हमने अपने, तो तब तक ये उठ के आए, गली वाले उठे, तब तक दूसरा बंदा भी ਕੰਧ ਟੱਪ ਕੇ तो दौड़ गया है।
क्या करने आए थे?
अगर सीधी सी बात है, अंदर चोरी करने आएंगे, इसमें और क्या करेंगे बंदा? घर में कोई भी नहीं है, घर बंद पड़ा हुआ था।
हाँ जी।
ਭਾਈ, ਦੱਸੋ ਆਪਣੇ ਬਾਰੇ ਤੇ
ਕੀ ਨਾਂ ਤੁਹਾਡਾ ਤੇ ਕੀ ਵਾਕਿਆ?
ਮੇਰਾ ਨਾਮ ਨਰਿੰਦਰ ਕੁਮਾਰ ਹੈ। ਮੈਂ ਅੰਮ੍ਰਿਤਸਰ ਰਹਿਣ ਵਾਲੇ ਹਾਂ। ਸਾਡਾ ਮਕਾਨ ਹੈ ਪਠਾਨਕੋਟ ਅੰਮ੍ਰਿਤਸਰ ਇੱਥੇ ਇਹ ਪਿਪਲਾਂ ਮਹੱਲਾ ਪੱਧਰ ਹੋਇਆ ਤੇ ਸਾਨੂੰ ਫੋਨ ਆਇਆ ਸਵੇਰੇ 4 ਵਜੇ ਗੁਆਂਢੀਆਂ ਦਾ ਕਿ ਤੁਹਾਡੇ ਘਰ ਚੋਰੀ ਹੋ ਗਈ ਹੈ ਤੇ ਸਮਾਨ ਸਮੂਨ ਚੁੱਕ ਲਿਆ। ਤੇ ਸਾਡੇ ਇੱਥੇ ਕਿਸੇ ਸਾਡੇ ਲਾਗੇ ਰਹਿੰਦੇ ਗੁਆਂਢੀ ਨੇ ਦੱਸਿਆ ਸਾਨੂੰ ਕਿ ਅਸੀਂ ਉਸ ਟਾਈਮ ਹੀ ਆ ਗਏ, ਤੁਰੰਤ ਇੱਥੇ ਪਹੁੰਚ ਗਏ ਹਾਂ ਤੇ ਆਪਾਂ ਅੰਦਰ ਦੇਖਣ ਦੇ ਵੀ ਕੋਈ ਨੁਕਸਾਨ ਥੋੜਾ ਜਿਹਾ ਹੋਇਆ ਹੈ, ਲੈ ਗਏ ਨੇ, ਬਾਕੀ ਸਮਾਨ ਥੋੜਾ ਪਿਆ ਰਿਹਾ ਅੰਦਰ ਹੀ ਤੇ ਥੋੜਾ ਚਾਂਦੀ ਦਾ ਸਮਾਨ ਪਿਆ ਸੀ ਥੋੜਾ ਜਿਹਾ, ਉਹ ਘਰ ਦੀ ਦੱਸਿਆ ਕਿ ਮੇਰਾ ਥੋੜਾ ਪਿਆ ਸੀ ਸਮਾਨ, ਉਹ ਲੈ ਗਏ ਨੇ।
ਕੋਈ ਨੁਕਸਾਨ ਤੇ ਨਹੀਂ?
ਖਿੜਕੀਆਂ ਖੁੜਕੀਆਂ ਤੋੜੀਆਂ?
ਤੇ ਦਰਵਾਜ਼ੇ, ਖਿੜਕੀਆਂ ਸਭ ਕੁਝ ਨੁਕਸਾਨ ਕਰਕੇ ਟੂਟੀਆਂ ਲਾ ਕੇ ਰੱਖਤੀਆਂ, ਸਭ ਤੋੜਤੀਆਂ ਵਾ।
ਦੇਖਿਏ, ਮਤਲਬ ਸਮਾਨ ਅਸੀਂ ਦੇਖਿਆ ਵੀ ਬੜਾ ਜਿਹੜਾ ਟੂਟੀਆਂ, ਸਿਲੰਡਰ।
ਹਾਂਜੀ।
ਇਹ ਮਤਲਬ ਕੀ ਕੀ ਸਮਾਨ ਸੀ ਇਹ?
ਟੂਟੀਆਂ, ਐਲਸੀਡੀ ਵਗੈਰਾ ਸੀ ਸਾਡੀ, ਉਹ ਸਾਰੀ ਉੱਥੇ ਰੱਖ ਕੇ ਤੇ ਬਾਹਰ ਲੈ ਕੇ ਜਾਇਆ ਨਹੀਂ ਗਿਆ। ਹੁਣ ਗੁਆਂਢੀ ਨੇ ਦੇਖ ਲਿਆ ਸੀ, ਜਿਹਦੇ ਕਰਕੇ ਉਹ ਦੌੜ ਗਏ, ਉਹ ਕੰਧ ਟੱਪ ਕੇ ਦੌੜ ਗਏ ਨੇ। ਉਹਨੇ ਦੱਸਿਆ ਸਾਨੂੰ ਸਾਰਾ।
ਠੀਕ ਹੈ, ਕੋਈ ਮੰਗ ਕਰਨਾ ਚਾਹੁੰਦੇ ਪ੍ਰਸ਼ਾਸਨ ਨੂੰ?
ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ, ਮਹਾਰਾਜ ਕੋਈ ਦੇਖੋ, ਉਹਨਾਂ ਦਾ ਬਹੁਤ ਬੁਰਾ ਹਾਲ ਵਾ। ਨਸ਼ੇੜੀ ਵਗੈਰਾ ਜੋ ਲੱਗੇ ਨੇ, ਚੋਰੀਆਂ ਕਰ ਰਹੇ ਨੇ, ਤੇ ਕੋਈ ਕਰੋ ਉਹਨਾਂ ਦਾ ਹਿਸਾਬ ਤਾਂ ਕੋਈ ਇਹਨਾਂ ਦਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs.
The Future Ready School with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.